ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਦਿੱਲੀ ਦੇ ਰਾਊਜ਼ ਐਵਨਿਊ ਕੋਰਟ ਦੇ ਬਾਹਰ ਉਹਨਾਂ ਸਾਰੇ ਲੋਕਾਂ ਦੇ ਅੱਖਾਂ ਦੇ ਵਿੱਚ ਹੰਝੂ ਆ ਗਏ ਜਦੋਂ ਕੋਰਟ ਨੇ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ। ਇਹ ਹੰਝੂ ਉਹਨਾਂ ਆਪਣਿਆਂ ਨੂੰ ਯਾਦ ਕਰਕੇ ਵੀ ਆਏ ਤੇ ਇਹ ਗੁੱਸੇ ਵਾਲੇ ਵੀ ਹੰਝੂ ਸੀ, ਕਿਉਂਕਿ ਉੱਨੀ ਸੌ ਚੁਰਾਸੀ ਸਿੱਖ ਨਸਲਕੁਸ਼ੀ ਮਾਮਲੇ ਦੇ ਵਿੱਚ ਸੱਜਣ ਕੁਮਾਰ ਨੂੰ ਜਦੋਂ ਉਮਰ ਕੈਦ ਦੀ ਸਜ਼ਾ ਹੋਈ ਤਾਂ ਬਹੁਤ ਸਾਰੇ ਪੀੜਤ ਇਸ ਗੱਲ ਤੋਂ ਨਾਖੁਸ਼ ਸੀ ਤੇ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਅਸੀਂ ਘੱਟੋ ਘੱਟ ਫਾਂਸੀ ਦੀ ਸਜ਼ਾ ਦੀ ਉਮੀਦ ਕਰ ਰਹੇ ਸੀ, ਪਰ ਅਦਾਲਤ ਨੇ ਉਮਰ ਕੈਦ ਤੱਕ ਹੀ ਸਜ਼ਾ ਦਿੱਤੀ ਹੈ। ਅੱਜ ਵੱਡੀ ਗੱਲ ਇਹ ਹੈ ਕਿ ਸੱਜਣ ਕੁਮਾਰ ਦੀ ਜੋ ਬਾਰਾਂ ਤਰੀਕ ਨੂੰ ਉਸ ਨੂੰ ਦੋਸ਼ੀ ਠਹਿਰਾਇਆ ਗਿਆ ਸੀ ਬਾਰਾਂ ਫਰਵਰੀ ਨੂੰ, ਉਸ ਤੋਂ ਬਾਅਦ ਤਰੀਕ ਤੇ ਤਰੀਕ ਪੈਂਦੀ ਹੈ ਤੇ ਆਖਿਰਕਾਰ ਨਸਲਕੁਸ਼ੀ ਮਾਮਲੇ ਦੇ ਵਿੱਚ ਉਸ ਨੂੰ ਅੱਜ ਉਮਰ ਕੈਦ ਸਜ਼ਾ ਸੁਣਾ ਦਿੱਤੀ ਹੈ ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਦੀ। ਤੁਹਾਨੂੰ ਪਤਾ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਨੂੰ ਦਿੱਲੀ ਦੀਆਂ ਸੜਕਾਂ ਤੇ ਘੇਰ ਕੇ ਮਾਰਿਆ ਗਿਆ ਸੀ ਤੇ ਬਹੁਤ ਸਾਰੇ ਕਾਂਗਰਸੀ ਆਗੂਆਂ ਨੇ ਉਸ ਉਸ ਨਸਲਕੁਸ਼ੀ ਦੀ ਅਗਵਾਈ ਵੀ ਕੀਤੀ ਸੀ। ਉਹਨਾਂ ਦੇ ਵਿੱਚ ਇੱਕ ਸੀ ਸੱਜਣ ਕੁਮਾਰ ਤੇ ਅੱਜ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਤੁਹਾਨੂੰ ਇਸ ਪੂਰੇ ਮਾਮਲੇ ਦੇ ਵਿੱਚ ਦੱਸਾਂਗੇ ਕਿ ਆਖਿਰਕਾਰ ਹੋਇਆ ਕੀ ਸੀ, ਕਿਸ ਮਾਮਲੇ ਦੇ ਵਿੱਚ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ ਤੇ ਪਹਿਲਾਂ ਵੀ ਉਹ ਉਮਰ ਕੈਦ ਦੀ ਸਜ਼ਾ ਕੱਟ ਰਿਹਾ ਹੈ। ਤਾਂ ਸਭ ਤੋਂ ਪਹਿਲਾਂ ਇਸ ਮਾਮਲੇ ਬਾਰੇ ਦੱਸੀਏ ਤੇ ਉਸ ਤੋਂ ਬਾਅਦ ਤੁਹਾਨੂੰ ਲੈ ਕੇ ਚੱਲਾਂਗੇ ਰਾਊਜ਼ ਰਾਊਜ਼ ਐਵਨਿਊ ਕੋਰਟ ਦੇ ਬਾਹਰ, ਉਹਨਾਂ ਪੀੜਤਾਂ ਦੀ ਦੀ ਗੱਲ ਵੀ ਸੁਣਾਵਾਂਗੇ ਜਿਸ ਕਰਕੇ ਉਹਨਾਂ ਨੇ ਇੰਨੇ ਚਾਲੀ ਸਾਲ ਬਾਅਦ, ਯਾਨੀ ਚੁਤਾਲੀ ਸਾਲ ਤੱਕ ਇੰਤਜ਼ਾਰ ਕੀਤਾ ਕਿ ਉਹਨਾਂ ਦੇ ਜੋ ਪਰਿਵਾਰ ਵਾਲੇ ਸੀ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਜੋ ਹੈ ਇਨਸਾਫ ਮਿਲ ਸਕੇ। ਤਾਂ ਸਭ ਤੋਂ ਪਹਿਲਾਂ ਇਸ ਪੂਰੇ ਮਾਮਲੇ ਬਾਰੇ ਦੱਸੀਏ। ਸੱਜਣ ਕੁਮਾਰ ਕਾਂਗਰਸੀ ਆਗੂ ਸੀ। ਸਾਲ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਸਿੱਖਾਂ ਦੇ ਖਿਲਾਫ ਦੰਗੇ ਭੜਕੇ ਦਿੱਲੀ ਦੀਆਂ ਸੜਕਾਂ ਤੇ, ਉਸ ਤੋਂ ਇਲਾਵਾ ਪੂਰੇ ਦੇਸ਼ ਵਿੱਚ ਵੀ ਅਜਿਹੇ ਮਾਮਲੇ ਹੋਏ ਸੀ, ਉਸ ਦੌਰਾਨ ਸੱਜਣ ਕੁਮਾਰ ਤੇ ਇਹ ਇਲਜ਼ਾਮ ਲੱਗੇ ਸੀ ਕਿ ਉਸਨੇ ਦਿੱਲੀ ਦਾ ਸਰਸਵਤੀ ਵਿਹਾਰ ਇਲਾਕਾ ਹੈ, ਉੱਥੇ ਇੱਕ ਘਰ ਦੇ ਉੱਪਰ ਭੀੜ ਨੇ ਹਮਲਾ ਕੀਤਾ। ਉਸ ਭੀੜ ਦੀ ਅਗਵਾਈ ਕਰ ਰਿਹਾ ਸੀ ਸੱਜਣ ਕੁਮਾਰ। ਸੱਜਣ ਕੁਮਾਰ ਤੇ ਇਲਜ਼ਾਮ ਨੇ ਕਿ ਉਸ ਦੇ ਕਹੇ ਤੋਂ ਬਾਅਦ ਭੀੜ ਨੇ ਇੱਕ ਪਿਓ ਪੁੱਤ ਸੀ, ਦੋਨਾਂ ਨੂੰ ਮੌਤ ਦੇ ਮੌਤ ਦੇ ਘਾਟ ਉਤਾਰ ਦਿੱਤਾ, ਉਹਨਾਂ ਦੇ ਘਰ ਨੂੰ ਵੀ ਅੱਗ ਲਗਾ ਦਿੱਤੀ ਗਈ। ਇਹ ਉਹੀ ਦੌਰ ਸੀ ਜਦੋਂ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਦਿੱਲੀ ਦੇ ਵਿੱਚ ਸਿੱਖਾਂ ਦੇ ਖਿਲਾਫ ਜੋ ਜੋ ਦੰਗੇ ਭੜਕੇ ਹੋਏ ਸੀ। ਉਸ ਤੋਂ ਬਾਅਦ ਜਿਨ੍ਹਾਂ ਦੀ ਮੌਤ ਹੋਈ ਉਹਨਾਂ ਦੇ ਨਾਮ ਨੇ ਜਸਵੰਤ ਸਿੰਘ ਤੇ ਤਰੁਣਦੀਪ ਸਿੰਘ। ਇਹਨਾਂ ਨੂੰ ਭੀੜ ਨੇ ਇੱਕ ਨਵੰਬਰ ਉੱਨੀ ਸੌ ਚੁਰਾਸੀ ਨੂੰ ਸ਼ਾਮ ਕਰੀਬ ਚਾਰ ਵਜੇ ਘੇਰਿਆ ਅਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਤੇ ਹਮਲਾ ਕੀਤਾ ਤੇ ਉਸ ਦੇ ਵਿੱਚ ਹੀ ਉਹਨਾਂ ਨੂੰ ਸਾੜ ਕੇ ਮਾਰ ਦਿੱਤਾ। ਸੱਜਣ ਕੁਮਾਰ ਇਸ ਭੀੜ ਦੀ ਅਗਵਾਈ ਕਰ ਰਿਹਾ ਸੀ। ਬਹੁਤ ਸਾਰੇ ਲੋਕਾਂ ਨੇ, ਬਹੁਤ ਸਾਰੇ ਪ੍ਰਤੱਖਦਰਸ਼ੀਆਂ ਨੇ ਦੱਸਿਆ ਕਿ ਸੱਜਣ ਕੁਮਾਰ ਉਸ ਵੇਲੇ ਮੌਕੇ ਤੇ ਮੌਜੂਦ ਸੀ। ਪਰ ਸਾਡੇ ਜੁਡੀਸ਼ੀਅਲ ਸਿਸਟਮ ਦਾ ਹਾਲ ਇਹ ਹੈ ਕਿ ਸੱਜਣ ਕੁਮਾਰ ਨੂੰ ਸਜ਼ਾ ਦੇਣ ਵਿੱਚ ਚੁਤਾਲੀ ਸਾਲ ਲੱਗ ਗਏ। ਚੁਤਾਲੀ ਸਾਲਾਂ ਬਾਅਦ ਸੱਜਣ ਕੁਮਾਰ ਨੂੰ ਹੁਣ ਉਮਰ ਕੈਦ ਦੀ ਸਜ਼ਾ ਹੋਈ ਹੈ। ਤੁਹਾਨੂੰ ਪਹਿਲਾਂ ਪਤਾ ਹੈ ਕਿ ਸੱਜਣ ਕੁਮਾਰ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ ਤੇ ਨਸਲਕੁਸ਼ੀ ਦੇ ਹੀ ਇੱਕ ਹੋਰ ਮਾਮਲੇ ਦੇ ਵਿੱਚ ਉਹ ਉਮਰ ਕੈਦ ਦੀ ਸਜ਼ਾ ਭੁਗਤ ਰਿਹਾ ਹੈ। ਅੱਜ ਜਦੋਂ ਸੱਜਣ ਕੁਮਾਰ ਨੂੰ ਸਜ਼ਾ ਸੁਣਾਈ ਗਈ ਤਾਂ ਰਾਊਜ਼ ਐਵਨਿਊ ਕੋਰਟ ਦੇ ਬਾਹਰ ਉਹ ਸਾਰੇ ਲੋਕ ਪਹੁੰਚੇ ਹੋਏ ਸੀ, ਖਾਸ ਕਰਕੇ ਸਰਸਵਤੀ ਵਿਹਾਰ ਇਲਾਕੇ ਦੇ ਲੋਕ ਪਹੁੰਚੇ ਹੋਏ ਸੀ, ਔਰਤਾਂ ਪਹੁੰਚੀਆਂ ਹੋਈਆਂ ਸੀ ਜਿਨ੍ਹਾਂ ਨੇ ਆਪਣੇ ਪਰਿਵਾਰ ਵਾਲਿਆਂ ਨੂੰ ਇਸ ਦੁਖਦ ਘਟਨਾ ਦੇ ਵਿੱਚ ਗਵਾਇਆ।
ਉਹਨਾਂ ਨੇ ਬੇਹੱਦ ਗੁੱਸੇ ਨਾਲ ਇਹ ਗੱਲ ਕਹੀ ਕਿ ਸਾਨੂੰ ਉਮੀਦ ਸੀ ਕਿ ਚੁਤਾਲੀ ਸਾਲ ਬਾਅਦ ਹੀ ਸਹੀ ਕੋਰਟ ਦੋਸ਼ੀ ਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਦੇਗਾ, ਪਰ ਅੱਜ ਫੇਰ ਸਾਡੇ ਜ਼ਖਮ ਨਹੀਂ ਭਰੇ ਗਏ ਤੇ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਹਾਲਾਂਕਿ ਬਹੁਤ ਸਾਰੇ ਲੋਕ ਇਸ ਗੱਲ ਨੂੰ ਕਹਿੰਦੇ ਠੀਕ ਕਹਿੰਦੇ ਨਜ਼ਰ ਆਏ ਕਿ ਅਦਾਲਤ ਨੇ ਵਧੀਆ ਫੈਸਲਾ ਕੀਤਾ ਹੈ, ਪਰ ਜਿਨ੍ਹਾਂ ਦੇ ਜਿਨ੍ਹਾਂ ਦੇ ਉੱਪਰ ਬੀਤੀ ਹੈ, ਜੋ ਪੀੜਤ ਰਹੇ ਨੇ, ਜਿਨ੍ਹਾਂ ਦੇ ਲੋਕ ਗਏ ਇਸ ਘਟਨਾ ਦੇ ਵਿੱਚ, ਉਹਨਾਂ ਦੀ ਤਾਂ ਇੱਕੋ ਹੀ ਮੰਗ ਸੀ ਸ਼ੁਰੂ ਤੋਂ ਕਿ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਹੋਵੇ। ਚੁਤਾਲੀ ਸਾਲ, ਤੁਸੀਂ ਸੋਚੋ ਕਿ ਕਰੀਬ ਕਰੀਬ ਅੱਜ ਤੋਂ ਛੇ ਸਾਲ ਬਾਅਦ ਇਹਨੂੰ ਪੰਜਾਹ ਸਾਲ ਹੋ ਜਾਣਗੇ, ਯਾਨੀ ਕਿ ਅੱਧੀ ਸਦੀ ਬੀਤ ਜਾਏਗੀ ਤੇ ਹਜੇ ਵੀ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਉਮੀਦ ਹੈ ਕਿ ਅਦਾਲਤ ਉਹਨਾਂ ਨੂੰ ਇਨਸਾਫ ਦੇਗੀ, ਜੋ ਲੋਕ ਉਹਨਾਂ ਦੇ ਪਰਿਵਾਰਾਂ ਦੇ ਮਾਰੇ ਗਏ ਉਹਨਾਂ ਨੂੰ ਇਨਸਾਫ ਮਿਲੇਗਾ। ਪਰ ਇਹ ਭਾਰਤ ਦਾ ਜੁਡੀਸ਼ੀਅਲ ਸਿਸਟਮ ਹੈ ਜਿੱਥੇ ਕਈ ਕਈ ਦਹਾਕੇ ਲੰਘ ਜਾਂਦੇ ਨੇ, ਬਹੁਤ ਸਾਰੇ ਲੋਕ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ ਜੋ ਇਨਸਾਫ ਦੀ ਉਡੀਕ ਦੇ ਵਿੱਚ ਇਹ ਦੁਨੀਆ ਛੱਡ ਕੇ ਚਲੇ ਗਏ। ਤਾਂ ਤੁਹਾਨੂੰ ਦੱਸੀਏ ਜੋ ਔਰਤਾਂ ਰਾਊਜ਼ ਐਵਨਿਊ ਕੋਰਟ ਦੇ ਬਾਹਰ ਪਹੁੰਚੀਆਂ ਹੋਈਆਂ ਸਨ, ਉਹਨਾਂ ਦਾ ਦਰਦ ਕਿਸ ਤਰ੍ਹਾਂ ਸਾਹਮਣੇ ਆਇਆ, ਤੁਹਾਨੂੰ ਇਹ ਦਿਖਾਉਂਦੇ ਆ। ਉਸ ਤੋਂ ਬਾਅਦ ਐਚ ਐਸ ਫੂਲਕਾ ਜੋ ਕਿ ਸੀਨੀਅਰ ਵਕੀਲ ਨੇ, ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿੰਦੇ ਨੇ ਉਹਨਾਂ ਦੀ ਵੀ ਗੱਲ ਸੁਣਾਵਾਂਗੇ, ਪਰ ਉਹਨਾਂ ਔਰਤਾਂ ਦੀ ਗੱਲ ਸੁਣਾਉਣੀ ਲਾਜ਼ਮੀ ਹੈ।
तो आज कम से कम फांसी आनी चाहिए थी, तब हमें शांति मिलती। आज हमारे जख्म फिर से ताजा हुए।
फांसी आएगी तो हमारे हमारे यहाँ कोई ऐसा अत्याचार किसी के साथ कोई नहीं करेगा। अगर ये फांसी दे देते आज, वो अस्सी साल का, तो हम अस्सी साल के तो हम भी हो गए हैं, अस्सी साल के बेटा हम भी हो गए, हम तो कोर्टों में धक्के खाते हैं। इनको फांसी आनी चाहिए, इनके परिवार को भी फांसी आनी चाहिए। बस हम खुश नहीं है, हम सरकार से खुश नहीं है, हम भी तो, हमारा भी तो अधिकार है इस सरकार के ऊपर।
हम कैसे किस हालात में गुजर रहे हैं वो हमारा दिल जानता
ਅ, ਸੋ ਅਮਨ, ਤੁਸੀਂ ਵੇਖ ਪਾ ਰਹੇ ਹੋ ਕਿ ਲਗਾਤਾਰ ਜੋ ਪੀੜਤਾਂ ਨਾਲ ਅਸੀਂ ਗੱਲ ਕਰ ਰਹੇ ਹਾਂ, ਫੋਟੋਆਂ ਵੀ ਵਿਖਾਈਆਂ ਗਈਆਂ ਨੇ ਪੀੜਤਾਂ ਦੇ ਵੱਲੋਂ ਆਪਣੇ ਮੋਬਾਈਲ ਦੇ ਵਿੱਚ ਕਿ ਕਿਸ ਕਦਰ ਉਹਨਾਂ ਦੇ ਸਾਹਮਣੇ ਇਹ ਜੋ ਉੱਨੀ ਸੌ ਚੁਰਾਸੀ ਦਾ ਘਟਨਾਕ੍ਰਮ ਵਾਪਰਿਆ ਸੀ।
ਬਿਲਕੁਲ ਜੀ।
ਕਰ ਰਹੇ ਨੇ। ਕਿਵੇਂ ਵੇਖਦੇ ਹੋ ਮਾਤਾ ਜੀ ਜੋ ਲਾਈਵ
ਅਸੀਂ ਬੇਟਾ ਜੀ ਅਸੀਂ नहीं खुश है। इनको फांसी होनी चाहिए थी ताकि हमारे मुल्क में कोई आदमी ऐसा अत्याचार नहीं करेगा। गए हैं ये हम नहीं खुश हैं सरकार से, हम बिल्कुल खुश नहीं हैं। अभी भी हम छोड़ेंगे नहीं, अभी भी हम लड़ाई लड़ेंगे।
ਤਾਂ ਇਹ ਦਰਦ ਉਹਨਾਂ ਪੀੜਤਾਂ ਤੋਂ ਬਖੂਬੀ ਕੋਈ ਨਹੀਂ ਸਮਝ ਸਕਦਾ ਕਿ ਜਿਨ੍ਹਾਂ ਨੇ ਆਪਣਿਆਂ ਨੂੰ ਗਵਾਇਆ ਤੇ ਜਦੋਂ ਚੁਤਾਲੀ ਸਾਲ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਮੌਤ ਤੋਂ ਬਾਅਦ ਜਦੋਂ ਇਸ ਤਰ੍ਹਾਂ ਦੀ ਸਜ਼ਾ ਸੁਣਾਈ ਜਾਂਦੀ ਜੋ ਉਹਨਾਂ ਦੇ ਮੁਤਾਬਕ ਸਹੀ ਨਹੀਂ ਹੈ, ਉਹਨਾਂ ਦੇ ਮੁਤਾਬਕ ਫਾਂਸੀ ਦੀ ਸਜ਼ਾ ਘੱਟੋ ਘੱਟ ਹੋਣੀ ਚਾਹੀਦੀ ਸੀ। ਹੰਝੂਆਂ ਰਾਹੀਂ ਤੇ ਆਪਣੇ ਗੁੱਸੇ ਰਾਹੀਂ ਆਪਣਾ ਦਰਦ ਬਿਆਨ ਕਰ ਰਹੇ ਸੀ ਕਿ ਕਿਵੇਂ ਅਸੀਂ ਚਾਰ ਦਹਾਕੇ ਇੰਤਜ਼ਾਰ ਕੀਤਾ ਕਿ ਦੋਸ਼ੀ ਨੂੰ ਸਖਤ ਸਜ਼ਾ ਹੋਵੇ। ਹਾਲਾਂਕਿ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਸਖਤ ਸਜ਼ਾ ਜ਼ਰੂਰ ਹੈ, ਪਰ ਜਿਨ੍ਹਾਂ ਨੇ ਆਪਣਿਆਂ ਨੂੰ ਗਵਾਇਆ ਉਹਨਾਂ ਵਾਸਤੇ ਹਜੇ ਵੀ ਇਹ ਸਖਤ ਸਜ਼ਾ ਨਹੀਂ ਹੈ, ਕਿਉਂਕਿ ਸੱਜਣ ਕੁਮਾਰ ਉਹੀ ਸ਼ਖਸ ਹੈ ਜਿਸ ਨੇ ਭੀੜ ਦੀ ਅਗਵਾਈ ਕੀਤੀ ਵੱਖ-ਵੱਖ ਇਲਾਕਿਆਂ ਦੇ ਵਿੱਚ, ਜਿਸ ਦੇ ਵਿੱਚ ਕਿ ਇਹ ਪਿਓ ਪੁੱਤ ਵੀ ਮਾਰੇ ਗਏ ਸੀ। ਸਰਸਵਤੀ ਵਿਹਾਰ ਦਾ ਇਲਾਕਾ ਸੀ। ਦਿੱਲੀ ਦਾ ਕੋਈ ਵੀ ਇਲਾਕਾ ਉਸ ਦੌਰ 'ਚ ਜਦੋਂ ਸਿੱਖਾਂ ਦੇ ਖਿਲਾਫ ਇਹ ਪੂਰੀ ਹਿੰਸਾ ਭੜਕੀ ਤਾਂ ਕੋਈ ਵੀ ਇਲਾਕਾ ਅਛੂਤਾ ਨਹੀਂ ਰਿਹਾ ਸੀ। ਖਾਸ ਕਰਕੇ ਜਿੱਥੇ ਪੰਜਾਬੀ ਇਲਾਕੇ ਜ਼ਿਆਦਾ ਸੀ, ਸਿੱਖ ਜਿੱਥੇ ਰਹਿੰਦੇ ਸੀ, ਉੱਥੇ ਉਹਨਾਂ ਨੂੰ ਨਿਸ਼ਾਨਾ ਬਣਾ ਕੇ ਸ਼ਿਕਾਰ ਉਹਨਾਂ ਦਾ ਕੀਤਾ ਗਿਆ। ਉਹਨਾਂ ਨੂੰ ਅੱਗਾਂ ਲਗਾਈਆਂ ਗਈਆਂ, ਉਹਨਾਂ ਦੇ ਗਲਾਂ ਦੇ ਵਿੱਚ ਟਾਇਰ ਪਾਏ ਗਏ ਤੇ ਉਸ ਤੋਂ ਬਾਅਦ ਬਹੁਤ ਸਾਰੀ ਭੀੜ ਨੇ ਉਹ ਸਭ ਕੁਝ ਕੀਤਾ ਜੋ ਇੱਕ ਸੱਭਿਅਕ ਸਮਾਜ ਦੇ ਵਿੱਚ ਸਹੀ ਨਹੀਂ ਮੰਨਿਆ ਜਾਂਦਾ। ਉਸ ਤੋਂ ਬਾਅਦ ਤੁਸੀਂ ਸੋਚੋ ਕਿ ਉੱਨੀ ਸੌ ਚੁਰਾਸੀ ਦਾ ਵੇਲਾ ਸੀ ਤੇ ਅੱਜ ਚੱਲ ਰਿਹਾ ਦੋ ਹਜ਼ਾਰ ਪੱਚੀ, ਚੁਤਾਲੀ ਸਾਲ ਕਰੀਬ ਹੋ ਚੁੱਕੇ ਨੇ ਇਸ ਪੂਰੀ ਘਟਨਾ ਨੂੰ, ਪਰ ਅੱਜ ਵੀ ਬਹੁਤੇ ਜੋ ਇਸ ਪੂਰੀ ਘਟਨਾ ਦੇ ਪੀੜਤ ਨੇ ਉਹਨਾਂ ਨੂੰ ਹਜੇ ਵੀ ਇਨਸਾਫ ਨਹੀਂ ਮਿਲਿਆ ਤੇ ਅੱਧੀ ਸਦੀ ਬੀਤ ਜਾਏਗੀ ਤੇ ਫਿਰ ਵੀ ਇਨਸਾਫ ਦੀ ਉਡੀਕ ਕਰਦੇ ਰਹਿਣਗੇ ਲੋਕ। ਪਰ ਇਸ ਵਿੱਚ ਇੱਕ ਵੱਡਾ ਸਵਾਲ ਇਹ ਜ਼ਰੂਰ ਖੜਾ ਹੁੰਦਾ ਹੈ ਕਿ ਜਦੋਂ ਇੰਨਾ ਸਟਰੋਂਗ ਕੇਸ ਸੀ, ਇੰਨੀ ਮਜ਼ਬੂਤੀ ਨਾਲ ਇਸ ਕੇਸ ਨੂੰ ਲੜਿਆ ਗਿਆ ਅਦਾਲਤ ਦੇ ਵਿੱਚ, ਤਾਂ ਉਮਰ ਕੈਦ ਦੀ ਸਜ਼ਾ ਕਿਉਂ ਹੋਈ, ਫਾਂਸੀ ਦੀ ਸਜ਼ਾ ਕਿਉਂ ਨਹੀਂ ਕਿਉਂ ਨਹੀਂ ਹੋਈ, ਜੋ ਸਾਰੇ ਪੀੜਤ ਇਸ ਗੱਲ ਦੀ ਮੰਗ ਕਰ ਰਹੇ ਨੇ। ਤਾਂ ਇਸ ਸਮੇਂ ਤੁਹਾਨੂੰ ਦੱਸ ਦਈਏ ਕਿ ਸੱਜਣ ਕੁਮਾਰ ਦੀ ਉਮਰ ਅੱਸੀ ਸਾਲ ਤੋਂ ਵੱਧ ਹੋ ਚੁੱਕੀ ਹੈ। ਉਹ ਵੀ ਇਸ ਪੂਰੇ ਟ੍ਰਾਇਲ ਨੂੰ ਚਾਲੀ ਸਾਲ ਤੋਂ ਵੱਧ ਤੋਂ ਫੇਸ ਕਰ ਰਿਹਾ ਤੇ ਵੱਖ-ਵੱਖ ਅਦਾਲਤਾਂ ਦੇ ਚੱਕਰ ਉਹ ਵੀ ਲਗਾ ਰਿਹਾ। ਇਸ ਸਮੇਂ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ। ਪਰ ਸਵਾਲ ਇਹੀ ਖੜਾ ਹੁੰਦਾ ਹੈ ਕਿ ਫਾਂਸੀ ਦੀ ਸਜ਼ਾ ਦੀ ਸਾਰੀ ਮੈਰਿਟ ਇੱਕ ਕੇਸ ਪੂਰਾ ਕਰਦਾ ਸੀ, ਫਾਂਸੀ ਸਜ਼ਾ ਕਿਉਂ ਨਹੀਂ ਹੋਈ, ਉਮਰ ਕੈਦ ਕਿਉਂ ਹੋਈ? ਤਾਂ ਇਸ ਦਾ ਜਵਾਬ ਦਿੱਤਾ ਹੈ ਐਚ ਐਸ ਫੂਲਕਾ ਨੇ, ਜੋ ਕਿ ਸੀਨੀਅਰ ਵਕੀਲ ਨੇ। ਬਹੁਤ ਸਾਰੇ ਪੀੜਤਾਂ ਦੇ ਕੇਸ ਉਹ ਲੜਦੇ ਰਹੇ ਨੇ ਤੇ ਅੱਗੇ ਵੀ ਲੜਨਗੇ, ਉਹ ਅਜਿਹਾ ਕਹਿੰਦੇ ਨੇ। ਪਰ ਉਹਨਾਂ ਨੇ ਇਸ ਪੂਰੇ ਮਾਮਲੇ ਵਿੱਚ ਕਿਉਂ ਕਿਹਾ ਕਿ ਸੱਜਣ ਕੁਮਾਰ ਨੂੰ ਜੋ ਸਜ਼ਾ ਦਿੱਤੀ ਹੈ ਕੋਰਟ ਨੇ ਉਹ ਸਹੀ ਦਿੱਤੀ ਹੈ, ਜੋ ਫਾਂਸੀ ਦੀ ਸਜ਼ਾ ਨਹੀਂ ਦਿੱਤੀ, ਤਾਂ ਉਸ ਦੇ ਪਿੱਛੇ ਦਾ ਕਾਰਨ ਇੱਕ ਵਕੀਲ ਹੋਣ ਦੇ ਨਾਤੇ ਉਹਨਾਂ ਨੂੰ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਸੁਣੋ ਐਚ ਐਸ ਫੂਲਕਾ ਨੂੰ।
उसमें भी ये उम्र कैद की लाइफ इम्प्रिजनमेंट की सजा है। उसके अलावा जो इन्होंने तीन तीन सौ पचानवे में जो आ, उन, उसमें दस दस साल की सजा है और इस तरह और भी कई प्रोविजन में डिफरेंट डिफरेंट सजा है। और मगर ये जो दो लाइफ इम्प्रिजनमेंट की सजा है, ये भी बहुत बहुत बड़ी बात है। और जज साहब ने अपनी जजमेंट में लिखा है कि कि जो हमने फांसी की मांग की थी और जो सरकार ने भी फांसी की मांग की थी, उसको नहीं दिया दिया गया क्योंकि मिटिगेटिंग सर्कमस्टांसेस हैं। उसकी अस्सी साल की उम्र है और उसको बहुत बीमारियां लगी हुई हैं और वो जेल।